ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਸਿੰਘ ਝੁਨੀਰ। ਤੇ ਕੰਮ ਧੰਦੇ ਦਾ ਟਾਈਮ ਸੀਗਾ, ਵੀਡੀਓ ਆਪਾਂ ਬਣਾ ਨਹੀਂ ਸਕੇ। ਤੇ ਹੋਰ ਕੀ ਹਾਲ ਚਾਲ ਦੋਸਤਾਂ ਦੇ? ਵਾਹਿਗੁਰੂ ਦੀ ਕਿਰਪਾ ਨਾਲ ਸਭ ਦੇ ਘਰ ਸੁੱਖ ਸ਼ਾਂਤੀ ਹੋਵੇ। ਤੇ ਅੱਜ ਆਪਾਂ ਇੱਕ ਦੋ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀਗੀਆਂ। ਜਿਵੇਂ ਆਪਾਂ ਤੁਹਾਨੂੰ ਪਤਾ ਫੇਸਬੁੱਕ ਤੇ ਕੰਮ ਕਰੀਦਾ, ਜਿਨ੍ਹਾਂ ਭਰਾਵਾਂ ਨੇ ਕੋਈ ਜਾਣਕਾਰੀ ਲੈਣੀ ਹੁੰਦੀ ਆ, ਬਹੁਤ ਬੰਦੇ ਨੇ ਆਪਣੇ ਨਾਲ ਗੱਲਬਾਤ ਕਰ ਲੈਂਦੇ ਆ, ਹਨਾ। ਇੱਕ ਆਪਾਂ ਨਾ ਦੋ ਤਿੰਨ ਚੀਜ਼ਾਂ ਬਣਵਾਈਆਂ ਨੇ, ਆਨਲਾਈਨ ਮੰਗਾਈ ਹੈ। ਇੱਕ ਤਾਂ ਮੈਂ ਬਣਾ ਲਿਆ ਆਪਾਂ ਆਈਡੀ ਕਾਰਡ ਰਿਪੋਰਟਰ ਦਾ ਬਣਾਇਆ ਗਾ। ਮੰਨ ਲਓ ਇਹਦੇ ਵਿੱਚ ਆਪਣਾ registration ਕਹਿੰਦੇ ਆਪਾਂ, ਪੱਕੇ ਤੌਰ ਤੇ ਆਪਣੇ ਕੋਲ ਅਧਿਕਾਰ ਆ ਗਿਆ ਵੀ ਆਪਾਂ ਕਿਸੇ ਦੀ ਵੀ ਵੀਡੀਓ ਬਣਾ ਸਕਦੇ। ਇਹ ਕਿਸੇ ਦੀ ਮਤਲਬ ਕਿਸੇ ਦੀ ਇਹ ਨਹੀਂ ਵੀ ਆਪਾਂ ਕਿਸੇ ਦੀ ਵੀ ਬਣਾ, ਇਹ ਨਹੀਂ। ਕਈ ਵਾਰੀ ਕੋਈ ਇਹੋ ਜਿਹੇ ਇਸ਼ੂ ਹੁੰਦੇ, ਇਹੋ ਜਿਹੇ ਮੁੱਦੇ ਹੁੰਦੇ ਨੇ, ਮਸਲੇ ਹੁੰਦੇ ਆ ਜਿਨ੍ਹਾਂ ਤੇ ਆਮ ਬੰਦਾ ਵੀਡੀਓ ਨਹੀਂ ਬਣਾ ਸਕਦਾ ਗਾ, ਹਨਾ। ਕੋਈ ਪੰਚਾਇਤੀ ਆ, ਕੋਈ ਲੜਾਈ ਝਗੜਾ, ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਆਪਣੇ ਇੰਟਰਫੇਅਰ ਆਪਾਂ ਕਰ ਸਕਦੇ ਹਾਂ। ਹੁਣ ਤੁਹਾਨੂੰ ਮੈਂ ਦਿਖਾਉਂਦਾ ਵੀ ਕੀ ਕੀ ਚੀਜ਼ਾਂ ਬਣਾਈਆਂ ਨੇ। ਆਹ ਮੇਰਾ ਪ੍ਰੈਸ ਰਿਪੋਰਟਰ ਕਾਰਡ ਆ, ਆਹ ਜਿਹੜਾ ਬਣ ਕੇ ਆ ਗਿਆ। ਮੈਂ ਆਹ ਨੰਬਰ ਹਾਈਡ ਕਰ ਦਾਂਗਾ। ਆਹ ਮੇਰੀ ਜੀਮੇਲ ਆ ਗਿਆ, ਮੇਰਾ ਨਾਂ ਆ ਗਿਆ, ਸਕੈਨਰ ਆ, ਆਨਲਾਈਨ ਨਿਕਲ ਸਕਦਾ ਮੈਂ। ਆਲ ਇੰਡੀਆ ਦਾ ਜਿਹੜਾ ਲਾਇਸੈਂਸ ਕਹਿ ਲਈਏ ਆਪਾਂ ਇਹਨੂੰ, ਇਹ ਬਣਵਾਇਆ ਆਪਾਂ ਇੰਟਰਨੈਸ਼ਨਲ ਪੱਧਰ ਦਾ ਗਾ, ਠੀਕ ਆ। ਇਹਦਾ ਹੁਣ ਕੀ ਕੀ ਫਾਇਦਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ ਵੀ ਇਹਦੇ ਇਹੀ ਫਾਇਦੇ ਨੇ ਬਈ ਇਹਨੂੰ ਆਪਾਂ ਕਿਤੇ ਵੀ ਮਤਲਬ ਵੀਡੀਓ ਬਣਾਉਣੀ ਤਾਂ ਆਪਣੇ ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਆਉਂਦੀ, ਹਨਾ। ਇਹ ਤਾਂ ਮੇਰਾ ਨਾਂ, ਮੇਰਾ ਨੰਬਰ ਆ, ਸੌਰੀ ਮੈਂ ਨੰਬਰ ਦਾ ਕਰਕੇ ਥੋੜ੍ਹੀ ਜਿਹੀ ਮੈਂ ਤੁਹਾਨੂੰ ਨਾਂ ਦਿਖਾ ਨਹੀਂ ਸਕਦਾ। ਮੈਂ ਇੰਨਾ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਜਿਨ੍ਹਾਂ ਭਰਾਵਾਂ ਨੇ, ਇੱਕ ਮਿੰਟ ਸੌਰੀ, ਆਹ ਚੀਜ਼ ਆ, ਇੱਥੇ ਮੇਰਾ ਨੰਬਰ ਆ ਗਿਆ, ਮੈਂ ਉਹਨੂੰ ਹਾਈਡ ਕਰਨਾ। ਤੇ ਆਹ ਦੇਖ ਲਓ, ਇਹ ਮੇਰਾ ਸਕੈਨਰ ਉੱਪਰ ਵੀ ਮਤਲਬ ਇਹ ਜਿਹੜੀ ਇਹ ਵੈਬਸਾਈਟ ਆ ਤੋਂ ਬਣਦਾ ਹੈਗਾ, ਇਹ ਆਪਣੀ ਆਧਾਰ ਕਾਰਡ ਵਾਲੀ ਵੈਬਸਾਈਟ ਆ, ਉਸੇ ਤੋਂ ਬਣਦਾ ਹੈਗਾ ਇਹ ਆਪਣਾ ਜਿਹੜੇ ਇਹ ਬਣਦੇ ਨੇ। ਜਿਵੇਂ ਆ ਤੁਸੀਂ ਦੇਖ ਸਕਦੇ, ਇਹ ਸਾਰਾ ਮੈਂ ਮਤਲਬ ਪਰਮਾਨੈਂਟ ਕੰਮ ਕਰ ਲਿਆ ਆਪਾਂ, ਇਹ ਕੱਚਾ ਜਿਹਾ ਕੰਮ ਇਹ ਨਹੀਂ ਕਰਿਆ ਹੁਣ। ਮੈਂ ਬਾਹਲੇ ਦੋਸਤਾਂ ਨੂੰ ਪਤਾ ਹੈ ਕਿ ਮੇਰੇ ਨਾਲ ਇੱਕ ਦੋ ਵਾਰੀ ਹੋਈਆਂ ਨੇ ਵੀ ਇਹਦਾ ਉਹ ਮੰਗਿਆ ਗਿਆ ਹੈਗਾ ਵੀ ਤੁਹਾਡੇ ਲਵੇ ਕੋਈ registration ਨੰਬਰ ਹੈਗਾ ਗਾ, ਆਪਾਂ ਕਹਿ ਦਿੰਦੇ ਹਾਂ ਜਿਵੇਂ ਲਾਇਸੈਂਸ ਵਗੈਰਾ ਹੀ ਮੰਨ ਲਓ ਇਹ ਚੀਜ਼ ਨੂੰ। ਜਿਹੜਾ ਸਕੈਨਰ ਹੈ ਇਹ 'ਤੇ ਆਨਲਾਈਨ ਕਿਤੇ ਵੀ ਆਪਣੇ ਬਾਰੇ ਬੰਦਾ ਪਤਾ ਕਰ ਸਕਦਾ ਹੈਗਾ। ਆਪਣੀ ਗੂਗਲ 'ਤੇ ਵੀ ਮਤਲਬ ਇਹ ਸਰਚ ਨਿਕਲ ਆਇਆ ਕਰੂ। ਹੁਣ ਜੇ ਮੈਂ ਆਪਦਾ ਕੰਮ ਕਰ ਰਿਹਾ ਜਿਹੜਾ ਹਨਾ, ਮੇਰੀਆਂ ਜਿਹੜੀਆਂ ਉਹ ਨੇ ਮਤਲਬ ਸਾਰੇ ਇਹਦੇ 'ਤੇ ਪਤਾ ਲੱਗ ਗਿਆ, ਸਕੈਨਰ ਲੱਗ ਗਿਆ ਸਪੈਸ਼ਲ ਇਹਦੇ 'ਤੇ। ਤੁਹਾਨੂੰ ਦਿਖਾ ਵੀ ਨਾ ਦੁਬਾਰਾ ਫਿਰ, ਜਿਹੜੇ 'ਤੇ ਸਕੈਨਰ ਆ, ਆਹ ਸਕੈਨਰ ਹੈ ਇਹਦੇ 'ਤੇ, ਇਹਦੇ 'ਤੇ ਰਾਹੀਂ ਮੇਰਾ ਸਾਰਾ ਬਾਇਓਡਾਟਾ ਨਿਕਲ ਆਉਂਦਾ ਹੈਗਾ ਵੀ ਇਹ ਬੰਦਾ ਕੀ ਕੰਮ ਕਰਦਾ, ਕਾਹਦੇ ਲਈ ਇਹ ਬੰਦੇ ਨੇ ਬਣਾਇਆ, ਹਨਾ। ਆਹ ਚੀਜ਼ ਆ ਗਈ ਇਹਦੇ 'ਤੇ। ਮੇਰਾ ਮੋਬਾਇਲ ਨੰਬਰ ਆ ਗਿਆ, ਮੇਰੀ ਜੀਮੇਲ ਆ ਗਈ ਜਿਹੜੀ ਪਰਮਾਨੈਂਟ ਰੱਖੀ ਹੋਈ ਆ ਮੈਂ। ਤਾਂ ਥੋੜ੍ਹਾ ਜਿਹਾ ਨੰਬਰ ਮੈਂ ਸ਼ੋਅ ਨਹੀਂ ਕਰਨਾ ਚਾਹੁੰਦਾ ਉਹਦਾ। ਜਿਨ੍ਹਾਂ ਭਰਾਵਾਂ ਨੇ ਇਹ ਬਣਵਾਉਣਾ ਹੋਵੇ ਤਾਂ ਆਪਣੇ ਨਾਲ ਗੱਲ ਕਰ ਸਕਦਾ। ਮੈਂ ਇਹ ਦੋ ਤਿੰਨ ਬਣਾਏ, ਇੱਕ ਪਰਸ ਵਾਲਾ ਤੇ ਇੱਕ ਤੁਹਾਨੂੰ ਦੱਸੀ ਦਾ ਵੀ ਜਿਵੇਂ ਇਹਨੂੰ ਆਪਾਂ ਗਲ ਦੇ ਵਿੱਚ ਪਾ ਕੇ ਵਰਤ ਸਕਦੇ ਹਾਂ ਨਾ, ਇਸ ਤਰ੍ਹਾਂ ਦਾ ਇਹ ਉਹ ਚੀਜ਼ ਆ ਗਈ ਇਹ। ਠੀਕ ਆ, ਇਹ ਚੀਜ਼ਾਂ ਮੈਂ ਆਪ ਬਣਾ ਥੋੜ੍ਹਾ ਜਿਹਾ ਉਹ ਕੀਤਾ ਹੈਗਾ, ਕੁਛ ਖਰਚਾ ਆਇਆ ਹੈਗਾ। ਆਪਾਂ ਜੇ ਕਿਸੇ ਬੰਦੇ ਨੇ ਆਪਣੇ ਨਾਲ ਗੱਲ ਕਰਨੀ, ਆਪਾਂ ਉਦੋਂ ਉਹ ਗੱਲ ਕਰਾਂਗੇ, ਦੱਸਾਂਗੇ ਤੇ ਕਿੰਨਾ ਖਰਚਾ ਆਏਗਾ। ਤੇ ਸਿਸਟਮ ਇਹ ਆਨਲਾਈਨ ਹੀ ਆ ਤੇ ਜਿਹੜਾ ਇਹ ਮਤਲਬ 10 ਕੁ ਦਿਨਾਂ ਦਾ ਪ੍ਰੋਸੈਸ ਦੇ ਵਿੱਚ ਬਣ ਕੇ ਆ ਜਾਂਦਾ ਗਾ।
ਜਿਹੜਾ ਆਪਣਾ ਉਹ ਆ ਘਰ ਆ ਜਾਂਦਾ ਆਪਣੇ ਆਨਲਾਈਨ ਸਿਸਟਮ ਨਾਲ, ਥੋੜ੍ਹਾ ਜਿਹਾ ਖਰਚਾ ਆਉਂਦਾ ਇਹਦੇ 'ਤੇ। ਤੇ ਇੱਕ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀ ਆਹ ਮਾਈਕ ਆ, ਡਿਜੀਟੈਕ ਦਾ ਮਾਈਕ ਮੰਗਾਇਆ ਆਪਾਂ, ਇਹ 'ਤੇ ਵੀ ਹੁਣੇ ਨਵੀਂ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੈਂ ਫੀਲਡ ਦਾ ਕੰਮ ਕਰਨਾ ਚਾਹੁੰਦਾ। ਵੀਡੀਓ ਇੱਕ ਦੋ ਤਿਆਰ ਨੇ। ਹੈਲੋ ਹੈਲੋ, ਵੈਸੇ ਮੇਰੀ ਹੋ ਸਕਦਾ ਡਬਲ ਆਵਾਜ਼ ਆ ਜੇ ਹੁਣ, ਕਿਉਂਕਿ ਮਾਈਕ ਪਹਿਲਾਂ ਵੀ ਮੇਰੇ ਲੱਗਿਆ ਹੋਇਆ ਇੱਕ, ਤਾਂ ਇਹਦੀ ਆਵਾਜ਼ ਵੀ ਆ ਰਹੀ ਹੋ, ਤੁਹਾਨੂੰ ਸੁਣਦੀ ਹੋਊਗੀ। ਬਹੁਤ ਵਧੀਆ ਚੀਜ਼ ਹੈ ਜਿਹੜਾ ਉਹ ਹਲਕਾ ਜਿਹਾ ਸਟੈਡੀ ਮਾਈਕ ਆ। ਤਾਂ ਜਿਵੇਂ ਆਪਾਂ ਗੱਲ ਕਰੇ ਕਰਾਂਗੇ ਹੈਲੋ ਹੈਲੋ, ਇਸ ਤਰ੍ਹਾਂ ਦੀ ਇਹ ਆਵਾਜ਼ ਵਧੀਆ। ਹੈਲੋ ਹੈਲੋ, ਹੋ ਸਕਦਾ ਡਬਲ ਆਵਾਜ਼ ਆਵੇ, ਮੈਂ ਦੁਬਾਰਾ ਮਾਫੀ ਚਾਹੁੰਦਾ, ਵੀਡੀਓ ਦੇ ਵਿੱਚ ਸ਼ਾਇਦ ਆਵੇ ਡਬਲ ਆਵਾਜ਼। ਤੇ ਇੱਕ ਇਹ ਚੀਜ਼ ਮੰਗਾਈ ਆਪਾਂ 2500 ਦੇ ਵਿੱਚ ਖਰਚੇ ਤੇ ਤਕਰੀਬਨ ਇੱਕ ਇਹਦੀ ਆਈਡੀ ਆਉਣੀ ਆ। ਮੈਂ ਨਾ ਉਹਦਾ ਥੋੜ੍ਹਾ ਪੇਜ ਦਾ ਨਾਂ ਚੇਂਜ ਕਰਨ ਦੀ ਸੋਚੀ ਜਾਂਦਾ। ਇੱਕ ਆਪਾਂ ਕੰਮ ਹੀ ਜਦੋਂ ਇਸ ਹਿਸਾਬ ਨਾਲ ਕਰਨਾ ਤਾਂ ਕੰਮ ਵੀ ਘੈਂਟ, ਨਾਂ ਵੀ ਘੈਂਟ ਜਿਹਾ ਰੱਖਣਾ ਆਪਣੇ ਪੇਜ ਦਾ। ਤਾਂ ਉਹ ਮੈਂ ਇਹਦੀ ਆਈਡੀ ਜਿਹੜੀ ਫਿਰ ਪ੍ਰਿੰਟ ਕਰਕੇ ਆਪਾਂ ਇੱਥੇ ਲਵਾਉਣੀ ਆ। ਹੁਣ ਗੱਲ ਕਰਦੇ ਹਾਂ ਆਪਾਂ ਇਹ ਮਾਈਕ ਕਿਉਂ ਮੰਗਾਇਆ ਹੈ ਨਾ। ਮੈਨੂੰ ਸ਼ੌਂਕ ਆ ਵੀ ਮੈਂ ਫੀਲਡ ਦਾ ਕੰਮ ਕਰਾਂ, ਵੀ ਮੈਂ ਬਾਹਰ ਘੁੰਮ ਫਿਰ ਕੇ ਵੀਡੀਓ ਬਣਾ ਕੇ ਲਿਆਵਾਂ ਨਾ। ਇਹ ਚੀਜ਼ਾਂ ਮੈਂ ਤਾਂ ਮੰਗਾਈਆਂ ਨੇ। ਜਿਹੜੇ ਭਰਾ ਘਰੇ ਬਹਿ ਕੇ ਕੰਮ ਕਰਦੇ ਨੇ, ਉਹਨਾਂ ਨੂੰ ਇਹ ਚੀਜ਼ ਦੀ ਬਹੁਤੀ ਲੋੜ ਨਹੀਂ ਹੈਗੀ। ਜਿਹੜੇ ਬੰਦੇ ਫੀਲਡ ਦਾ ਕੰਮ ਕਰਦੇ, ਮਤਲਬ ਘੁੰਮ ਫਿਰ ਕੇ ਬਾਹਰ ਵੀਡੀਓ ਬਣਾ ਕੇ ਲਿਆਉਂਦੇ ਨੇ, ਉਹਨਾਂ ਲਈ ਇਹ ਆਪਣੇ ਸਿਸਟਮ ਸਾਰਾ ਹੋਣਾ ਲਾਜ਼ਮੀ ਹੈ, ਮਾਈਕ ਹੋਣਾ ਲਾਜ਼ਮੀ ਹੈ, ਹਨਾ। ਮੇਰੇ ਲਵੇ ਚਾਰ ਪੰਜ ਮਾਈਕ ਪਏ ਨੇ। ਇੱਕ ਆਹ ਮੈਂ ਮੰਗਾਇਆ ਸੀ ਔਨਲਾਈਨ, ਇਹ ਮਤਲਬ ਇੱਕ ਹੈਵੀ ਕੁਆਲਿਟੀ 'ਚ ਇੱਕ ਆਪਾਂ ਸਟੈਂਡ ਆ ਇਹ। ਇਹਦੀ ਜਿਹੜੀ ਲੈਂਥ ਆ, ਇਹ ਕਾਫੀ ਲੰਬਾ ਹੈਗਾ, ਮਤਲਬ ਹੈਗਾ ਗਾ 3 ਕਿਲੋ ਦੇ ਕਰੀਬ ਵਜਨ ਵਧੀਆ ਇਹਦੇ 'ਚ, ਹੈਵੀ ਚੀਜ਼ ਮੰਗਾਈ ਸੀ ਮੈਂ। ਇਹ ਕਾਫੀ ਵਧੀਆ, ਇਹ ਮੰਨ ਲਓ ਜੇ ਆਪਾਂ ਕਹਿ ਦਈਏ ਤੇ ਵਧੀਆ DSLR ਵਗੈਰਾ ਵੀ ਆਪਾਂ ਉਹ ਲਾ ਸਕਦੇ ਇਹਦੇ 'ਤੇ, ਵੱਡਾ ਕੈਮਰੇ ਵਗੈਰਾ ਲਾਉਣ ਵਾਲਾ ਹੈਗੇ। ਇੱਕ ਇਹ ਮੰਗਾਇਆ ਸੀ ਮੈਂ, ਇਹ ਵੈਸੇ ਮੇਰੇ ਲਈ ਪਹਿਲਾਂ ਦਾ ਹੈਗਾ ਇਹ ਇੱਕ ਸਟੈਂਡ ਜਿਹਦੇ ਵੀਡੀਓ ਬਣਾਉਂਦੀ, ਇਹ ਥੋੜ੍ਹਾ ਜਿਹਾ ਹਲਕਾ ਸਟੈਂਡ ਸੀਗਾ, ਇਹ ਮੇਰੇ ਤੋਂ ਪਹਿਲਾਂ ਪਿਆ ਸੀਗਾ। ਤਾਂ ਆਹ ਚੀਜ਼ਾਂ ਆਪਾਂ ਹੁਣ ਮੰਗਾਈਆਂ। ਜਿਨ੍ਹਾਂ ਭਰਾਵਾਂ ਨੇ ਫੀਲਡ ਦਾ ਕੰਮ ਕਰਨਾ ਗਾ, ਮਤਲਬ ਤੁਰ ਫਿਰ ਕੇ ਵੀਡੀਓ ਬਣਾਉਣੀਆਂ ਨੇ, ਉਹਨਾਂ ਲਈ ਇਹ ਚੀਜ਼ਾਂ ਹੋਣੇ, ਦਸਤਾਵੇਜ਼ ਹੋਣੇ ਲਾਜ਼ਮੀ ਨੇ, ਹਨਾ। ਚਲੋ ਮਾਈਕ ਵੀ ਚੱਲ ਜੂ, ਕੋਈ ਹੈਂਡੀ ਮਾਈਕ ਲਾਜ਼ਮੀ ਨਹੀਂ ਹੈਗਾ, ਕਿਉਂਕਿ ਮੈਨੂੰ ਤਾਂ ਸ਼ੌਂਕ ਸੀਗਾ, ਮੈਂ ਤਾਂ ਨਾ ਵੈਸੇ ਵੀ ਤੁਰ ਫਿਰ ਕੇ ਆਪਦੀ ਆਈਡੀ ਵਗੈਰਾ ਇੱਥੇ ਮੈਂਸ਼ਨ ਕਰਕੇ ਲਾਉਣੀ ਆ ਆਪਾਂ ਇੱਕ, ਜਿਵੇਂ ਤੁਸੀਂ ਰਿਪੋਰਟਰਾਂ ਦਾ ਵੀ ਇੱਕ ਉਹ ਚੀਜ਼ ਆ, ਤਾਂ ਮੈਂ ਇੱਕ ਰਿਪੋਰਟਰ ਵਾਲਾ ਕੰਮ ਹੀ ਕਰਨਾ, ਕਿਉਂਕਿ ਮੇਰੀ ਆਈਡੀ ਤੇ ਵੀ ਰਿਪੋਰਟਰ ਬਣਾਇਆ ਹੋਇਆ ਨਾ। ਆਪਾਂ ਇਹੋ ਜਿਹੀਆਂ ਲੋਕਾਂ ਨਾਲ ਵਿਚਰਨਾ, ਬੜੀਆਂ ਸੋਹਣੀਆਂ ਗੱਲਾਂ ਬਾਤਾਂ ਲੋਕਾਂ ਨਾਲ ਕਰੇ ਕਰਨੀਆਂ ਨੇ, ਤਾਂ ਹਰ ਇੱਕ ਮੁੱਦਾ, ਹਰ ਇੱਕ ਮਸਲੇ ਦੀਆਂ ਆਪਾਂ ਵੀਡੀਓ ਪਾਏ ਕਰਾਂਗੇ, ਹਨਾ। ਤਾਂ ਦੁਬਾਰਾ ਫਿਰ ਕਹਿੰਦਾ, ਜਿਨ੍ਹਾਂ ਭਰਾਵਾਂ ਨੇ ਫੀਲਡ ਦੇ ਵਿੱਚ ਕੰਮ ਕਰਨਾ, ਉਹ ਇਹ ਚੀਜ਼ਾਂ ਬਣਾ ਸਕਦਾ ਗਾ, ਤੇ ਅਦਰਵਾਈਜ਼ ਕਿਸੇ ਨੂੰ ਲੋੜ ਨਹੀਂ ਹੈਗੀ। ਜਿਹਨੇ ਤਾਂ ਆਪਦੇ ਘਰੇ ਬਹਿ ਕੇ ਵੀਡੀਓ ਬਣਾਉਣੀ, ਉਹਨਾਂ ਨੂੰ ਲੋੜ ਨਹੀਂ ਹੈ। ਵੀਡੀਓ ਵਧੀਆ ਲੱਗੀ, ਕੰਮ ਦੀ ਵੀਡੀਓ ਲੱਗੀ, ਸ਼ੇਅਰ ਜ਼ਰੂਰ ਕਰਿਓ ਆਪਣੇ ਯਾਰਾਂ ਦੋਸਤਾਂ ਨਾਲ। ਵੀਡੀਓ ਕੋਈ ਜ਼ਿਆਦਾ ਵੱਡੀ ਨਹੀਂ, 2-4 ਮਿੰਟਾਂ ਸਿਰਫ ਕੰਮ ਦੀਆਂ ਗੱਲਾਂ ਕਰੀਆਂ ਨੇ, ਹਨਾ। ਚੰਗੀਆਂ ਵੀਡੀਓ ਵੀ ਸ਼ੇਅਰ ਕਰਦੇ ਕਰੋ ਭਰਾਵੋ, ਤੇ ਵੀਡੀਓ ਬਹੁਤ ਸੋਹਣੀਆਂ ਆਉਣ ਵਾਲੀਆਂ ਨੇ। ਕਈ ਕਈ ਮਸਲਿਆਂ ਦੇ ਉੱਪਰ ਆਪਾਂ ਵੀਡੀਓ ਬਣਾਈਆਂ ਨੇ, ਤੇ ਸ਼ਾਇਦ ਅੱਜ ਸਵੇਰ 'ਚ ਪਾ ਦਾਂ ਮੈਂ, ਥੋੜ੍ਹੀ ਐਡਿਟ ਕਰਨ ਦਾ ਥੋੜ੍ਹਾ ਟਾਈਮ ਨਹੀਂ ਲੱਗਿਆ ਹੈਗਾ। ਵੀਡੀਓ ਤਿਆਰ ਆਪਣੇ ਭਰਾਵਾਂ ਵਾਸਤੇ। ਧੰਨਵਾਦ ਜੀ।